ਸਵਾਗਤ ਹੈ ਮਿੱਤਰੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਕਲੋਟਾ, ਹਰਿਆਣੇ ਦੇ ਵਿੱਚ ਆ, ਫਤਿਹਾਬਾਦ ਵਾਲੀ ਮੰਡੀ ਜਿਹੜੀ ਕਲੋਟੇ ਲੱਗਣ ਲੱਗੀ। ਤੇ ਬਾਕੀ ਆਪਾਂ ਤੋਰ ਕੇ ਦਿਖਾਉਣੇ ਆ। ਤੇ ਚੰਗੀ ਬਹਿੜ ਹੈਗੀ, ਚੰਗੇ ਦੁੱਧ ਰਿਕਾਰਡ ਦੀ ਆ। ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂ। ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ। ਥਣ ਲੇਵਾ ਬਿਲਕੁਲ ਸਾਫ਼ ਆ, HF ਦੀ ਵਹਿੜ ਆ। ਤੇ ਕਿੰਨੇ ਕੁ ਦਿਨ ਲੈਂਦੀ ਆ ਬਾਈ? ਹਜੇ ਕੱਚੀ ਆ ਹਫਤੇ ਦੀ। ਤੇ ਬਾਕੀ ਆਪਾਂ ਗੱਲਬਾਤ ਬਾਈ ਨਾਲ ਕਰਦੇ ਆ, ਦੁੱਧ ਰਿਕਾਰਡ ਪੁੱਛਦੇ ਆ। ਤੇ ਕਲੋਠੇ ਬਾਈ ਪਹੁੰਚੇ ਹੋਏ ਸੀ ਲੈ ਕੇ। ਤੇ ਚੰਗੀ ਵਹਿੜ HF ਦੀ ਦੁੱਧ ਵਾਲੀ। ਤੇ ਵਧੀਆ ਪਸ਼ੂ ਇੱਥੇ ਥੋੜੇ ਆਉਂਦੇ ਕਿਉਂਕਿ ਇਹ ਨਵੀਂ ਮੰਡੀ ਆ ਤੇ ਭਰਨੀ ਹੌਲੀ ਹੌਲੀ ਜਿਹੜੀ ਸਟਾਰਟ ਹੋ ਜੂਗੀ। ਬਾਕੀ ਬਾਈ ਤੋਂ ਜਾਣਕਾਰੀ ਲੈ ਕੇ ਦਿੰਦੇ ਮਿੱਤਰੋ ਸਾਰੀ ਤੇ ਕੀ ਗੱਲਬਾਤ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸੋ ਪਹਿਲਾਂ।
ਇਹ ਨਾਮ ਕੁਲਦੀਪ ਸਿੰਘ।
ਠੀਕ ਆ ਕੁਲਦੀਪ, ਪਿੰਡ ਬਾਈ?
ਪਿੰਡ ਹੁਕਮਾਂ ਵਾਲੀ ਬਾਈ।
ਹੁਕਮਾਂ ਵਾਲੀ। ਮੋਬਾਈਲ ਨੰਬਰ ਹੀ ਬੋਲ ਦਿਓ ਬਾਈ।
9466557784।
ਠੀਕ ਹੈ, ਇਹ ਬਾਈ ਕੁਲਦੀਪ ਦਾ ਨੰਬਰ ਆ। ਤੇ ਪਿੰਡ ਹੁਕਮਾਂ ਵਾਲੀ ਤੇ ਜ਼ਿਲ੍ਹਾ ਕਿਹੜਾ ਰਹਿੰਦਾ ਬਾਈ?
ਫਤਿਹਾਬਾਦ ਜੀ।
ਫਤਿਹਾਬਾਦ। ਤੇ ਕੁਲਦੀਪ ਜੀ ਆਪਾਂ ਬਹਿੜ ਦੀ ਬਾਈ ਗੱਲ ਕਰ ਲਈ ਦੀ, ਕਿੰਨੇ ਸੂਏ ਸੂਏ ਇਸ ਵਾਰ?
ਇਹ ਦੂਜੇ ਸੂਏ ਜੀ।
ਦੂਜੇ ਸੂਏ, ਠੀਕ ਹੈ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ?
ਇਹ ਹਫਤਾ ਲੈ ਜੂ ਜੀ।
ਇੱਕ ਹਫਤਾ। ਤੇ ਦੁੱਧ ਬਾਈ ਕਿੰਨੀ ਕੁ ਉਮੀਦ ਹੈ ਕੁਲਦੀਪ?
ਦੁੱਧ ਕਾਢੋ ਜੀ 18-20 ਲੀਟਰ ਜੀ।
18-20 ਲੀਟਰ, ਠੀਕ ਆ। ਤੇ ਰੇਟ ਦੀ ਗੱਲ ਹੈ ਕੁਲਦੀਪ, ਰੇਟ ਕੀ ਕਰਤਾ ਬਾਈ?
ਰੇਟ 75,000 ਕਰਦੇ ਹਾਂ ਜੀ।
75,000, ਮਾਨਤਾਨ ਕਿੰਨਾ ਹੋ ਜੂ?
ਮਾਨਤਾਨ ਕਰ ਦਾਂਗੇ ਜੀ।
ਠੀਕ ਆ। ਲੈ ਮਿੱਤਰੋ ਰੇਟ ਬਾਈ 75,000 ਕਰਦਾ, ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ। ਤੇ ਬਾਕੀ ਕੁਲਦੀਪ ਨਾਲ ਤੁਸੀਂ ਸੰਪਰਕ ਕਰ ਲਿਓ। ਪਿੰਡ ਬਾਈ ਦਾ ਹੁਕਮ ਵਾਲੀ, ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਦੇ ਵਿੱਚ ਆ।
ਹਾਂਜੀ।
ਕਲੋਠਾ ਪਸ਼ੂ ਮੰਡੀ ਤੇ ਪਹੁੰਚੇ ਹੋਏ ਆ। ਪਸ਼ੂ ਥੋੜੇ ਆਉਂਦੇ ਆ, ਮੰਡੀ ਨਵੀਂ ਆ ਤੇ ਹੌਲੀ ਹੌਲੀ ਜਿਹੜੀ ਵਧੀਆ ਭਰਨ ਲੱਗ ਜੂ। ਤੇ ਲਿਖਾਈ ਲਖੂਈ ਵੀ ਸਾਰੀ ਜਾਇਜ਼ ਆ। ਤੇ ਬਾਕੀ ਆਪਾਂ ਉਹਨਾਂ ਨਾਲ ਮੰਡੀ ਵਾਲਿਆਂ ਨਾਲ ਬਾਈਆਂ ਨਾਲ ਵੀ ਗੱਲਬਾਤ ਕਰਾਂਗੇ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਕਹਿੰਦਾ ਆਪਣੀ ਆ ਮੰਡੀ। ਤੇ ਬਾਈ ਆਪਣਾ ਕੁਲਦੀਪ, ਲਿਖਾਈ ਲਖੂਈ ਬਾਈ ਕੀ ਰੇਟ ਆ?
ਲਿਖਾਈ 500 ਰੁਪਏ ਬਾਈ।
500 ਰੁਪਿਆ।
500 ਲੈਣ ਵਾਲੇ ਦਾ ਤੇ 500 ਵੇਚਣ ਵਾਲੇ।
500 ਵੇਚਣ ਵਾਲਾ ਹਨਾ, ਫਿਰ ਤਾਂ ਜਾਇਜ਼ ਹੀ ਹੈ ਨਾ।
ਹਾਂਜੀ ਆਈ ਹੈ।
ਠੀਕ ਆ। ਤੇ ਤੰਬੂ ਮੰਜਾ?
ਨਾ, ਕੋਈ ਤੰਬੂ ਦਾ ਕੋਈ ਮੰਜੇ ਦਾ ਕੋਈ ਖਰਚਾ।
ਠੀਕ ਹੈ, ਤੰਬੂ ਮੰਜਾ ਫ੍ਰੀ ਆ। ਤੇ ਲਿਖਾਈ ਮਿੱਤਰੋ 500 ਹੀ ਵੇਚਣ ਵਾਲੀ ਦੀ ਆ, 500 ਹੀ ਲੈਣ ਵਾਲੇ ਤੋਂ। ਜਾਇਜ਼ ਰੇਟ ਆ ਜਮਾ। ਤੇ ਨਹੀਂ ਤੁਸੀਂ ਮੰਡੀਆਂ 'ਚ ਦੇਖਦੇ ਹੋ ਨਾ ਤੇ ਰੇਟ ਦੁੱਗਣੇ ਦੁੱਗਣੇ ਹੋਏ ਪਏ ਆ। ਤੇ ਜਾਇਜ਼ ਰੇਟ ਦੇ ਕਲੋਠਾ ਪਸ਼ੂ ਮੰਡੀ ਆ, ਹਰਿਆਣਾ ਦੇ ਵਿੱਚ ਆ। ਤੇ ਬਾਕੀ ਤੁਸੀਂ ਬਾਈ ਕੁਲਦੀਪ ਤੋਂ ਪੂਰੀ ਜਾਣਕਾਰੀ ਲੈ ਸਕਦੇ ਹੋ। ਲੈ ਮਿੱਤਰੋ ਇੱਕ ਨਾ ਤੋਰ ਕੇ ਦਿਖਾਉਣਾ ਆਪਾਂ, ਝੋਟੀ ਸੂਣ ਵਾਲੀ ਆ ਤੇ ਦਿਨ ਲੈਂਦੀ ਆ ਕੁਛ ਕੱਚੀ ਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ, ਥਣ ਲੇਵਾ ਬਿਲਕੁਲ ਸਾਫ਼ ਆ ਜਮਾ। ਤੇ ਬਾਕੀ ਦਿਖਾਉਣਾ ਤੁਹਾਨੂੰ ਤੋਰ ਕੇ ਹਨਾ। ਤੇ ਬਾਕੀ ਥਣ ਲੇਵਾ ਬਿਲਕੁਲ ਸਾਫ਼ ਹੈਗਾ ਤੇ ਸੂਣ ਵਾਲੀ ਆ, ਕਹਿ ਕੇ ਦਿਨ ਲੈਂਦੀ ਆ। ਸਾਰੀ ਗੱਲਬਾਤ ਬਾਈ ਨਾਲ ਕਰਾਂਗੇ, ਦੁੱਧ ਬਾਅਦ ਕਿੰਨਾ ਗਾ। ਤੇ ਪਸ਼ੂ ਪਹੁੰਚੀ ਜਾਂਦੇ ਮਿੱਤਰੋ, ਤੁਸੀਂ ਦੇਖ ਸਕਦੇ ਹੋ ਨਾ। ਤੇ ਅਗਲੀ ਮੰਡੀ ਜਿਹੜੀ ਇਹ ਵਧੀਆ ਭਰਨ ਲੱਗ ਜੂਗੀ, ਤੇ ਕਿਉਂਕਿ ਨਵੀਂ ਮੰਡੀ ਆ, ਕਾਮਯਾਬ ਜਿਹੜੀ ਹੌਲੀ ਹੌਲੀ ਹੁੰਦੀ ਹੁੰਦੀ ਹੈ।
ਦੁੱਧ ਚੰਗਾ ਕੱਢ ਦੂ ਝੋਟੀ ਤੇ ਰੇਟ ਬਾਅਦ ਬਾਈ ਤੋਂ ਪੁੱਛ ਕੇ ਦਿੰਨੇ ਆ ਕੀ ਰੇਟ ਕਰਦਾ। ਹਰਿਆਣੇ ਦੇ ਵਿੱਚ ਮੰਡੀ ਲੱਗਦੀ ਆ, ਫਤਿਹਾਬਾਦ ਵਾਲੀ ਮੰਡੀ ਜਿਹੜੀ ਬੰਦ ਹੋ ਗਈ ਸੀਗੀ ਤੇ ਉਹ ਬਾਈਆਂ ਨੇ ਕਲੋਠੇ ਜਿਹੜੀ ਲੱਗਣ ਲਾ ਲਈ ਹਰਿਆਣੇ ਦੇ ਵਿੱਚ। ਤੇ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ ਮਿੱਤਰੋ, ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਭਰਾ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬਾਈ ਤੋਂ ਲੈਣੇ ਜਾਣਕਾਰੀ। ਕਰਦੇ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਨਾਮ ਦੱਸੋ ਆਪਣਾ।
ਬਲਜੀਤ ਸਿੰਘ।
ਠੀਕ ਆ, ਤੇ ਬਲਜੀਤ ਬਾਈ ਪਿੰਡ?
ਨਾਗਪੁਰ ਜੀ।
ਨਾਗਪੁਰ।
ਹਾਂਜੀ।
ਜ਼ਿਲ੍ਹਾ ਫਤਿਹਾਬਾਦ।
ਹਾਂਜੀ।
ਠੀਕ ਆ, ਤੇ ਬਲਜੀਤ ਇੱਕ ਵਾਰੀ ਨੰਬਰ ਬੋਲ ਦੇ ਬਾਈ।
96715 13863।
ਠੀਕ ਆ, ਤੇ ਬਲਜੀਤ ਜੇ ਆਪਾਂ ਬਾਈ ਝੋਟੀ ਦੀ ਗੱਲ ਕਰ ਲਈਏ, ਕਿੰਨੇ ਸੂਏ ਸੂਏ ਇਸ ਵਾਰ?
ਦੂਜੇ ਸੂਏ ਸੂਈ ਹੈ ਜੀ।
ਦੂਜੇ ਸੂਈ ਹੋਈ ਆ।
ਸੂਈ ਹੋਈ।
ਬੱਚਾ ਬਾਈ?
ਆ ਬੱਚੇ ਜੀ।
ਅੱਛਾ, ਆ ਬੈਠਾ।
ਇੱਥੇ ਬੰਨ੍ਹਦੇ ਬੱਚੇ ਨੂੰ।
ਠੀਕ ਹੈ, ਬੱਚਾ ਆ ਬੈਠਾ ਮਿੱਤਰੋ ਤੇ ਲਾਗੇ ਜੇ ਬੰਨੀ ਬੈਠਾ ਬਾਈ। ਤੇ ਬਾਈ ਮੰਨ ਲਾ ਕਿੰਨੇ ਕੁ ਦਿਨਾਂ ਸੂਈ ਹੋਈ ਆ?
ਸੂਈ ਜੀ 18-20 ਦਿਨਾਂ ਦੀ ਜੀ।
ਠੀਕ ਆ ਬਲਜੀਤ, ਦੁੱਧ ਹੁਣ ਇਸ ਟਾਈਮ ਕਿੰਨਾ ਬਾਈ?
13 ਲੀਟਰ ਦੁੱਧ।
13 ਲੀਟਰ। ਠੀਕ ਆ, ਤੇ ਤਸੱਲੀ ਕਰਵਾ ਦੋਗੇ ਜੇ ਕੋਈ ਕਹੇ ਕਈ ਵਾਰ ਭਰਾ?
ਕਰਵਾ ਦਿਆਂਗੇ।
ਠੀਕ ਆ, ਤੇ ਬਲਜੀਤ ਰੇਟ ਦੀ ਗੱਲ ਆਂਦੀ ਬਈ, ਰੇਟ ਕੀ ਕਰਤਾ?
ਰੇਟ 90,000 ਜੀ।
90,000, ਮਾਨਤਾਨ ਹੋ ਜੂ?
ਹਾਂ।
ਠੀਕ ਆ।
ਮਾਨਤਾਨ ਹੋ ਜੂ।
ਠੀਕ ਆ, ਲੈ ਮਿੱਤਰੋ ਮਾਨਤਾਨ ਹੋ ਜੂ, ਬਾਕੀ ਬਲਜੀਤ ਨਾਲ ਸੰਪਰਕ ਕਰ ਲਿਓ। ਤਾਜੀ ਸੂਈ ਹੋਈ ਆ ਤੇ ਬੱਚਾ ਉਹ ਸਾਹਮਣੇ ਉੱਧਰ ਬੈਠਾ ਗਾ ਤੇ ਦੁੱਧ 13 ਲੀਟਰ ਬਾਈ ਕਹਿੰਦਾ ਤਿਆਰ ਦੱਸਦਾ। ਤੇ ਬਾਕੀ ਬਲਜੀਤ ਨਾਲ ਤੁਸੀਂ ਸੰਪਰਕ ਕਰ ਲਿਓ, ਪਿੰਡ ਨਾਗਪੁਰ, ਜ਼ਿਲ੍ਹਾ ਫਤਿਹਾਬਾਦ ਬਾਈ, ਹਨਾ?
ਹਾਂਜੀ।
ਲੈ ਮਿੱਤਰੋ ਇੱਕ ਹੋਰ ਤਾਜੀ ਸੂਈ ਹੋਈ ਆ ਤੇ ਸੂਈ ਹੋਈ ਹੈਗੀ ਆ ਮਹੀਨੇ ਦੇ ਗੇੜ 15-20 ਦਿਨਾਂ ਦੇ ਉੱਤੇ। ਤੇ ਬਾਕੀ ਤੋਰ ਕੇ ਦਿਖਾਉਣੇ ਤੁਹਾਨੂੰ, ਤੁਰਦੀ ਨੂੰ ਇੱਕ ਵਾਰ ਤੁਸੀਂ ਚੈੱਕ ਕਰ ਲਓ ਤੇ ਬਾਕੀ ਪੂਰੀ ਡਿਟੇਲ ਜਿਹੜੀ ਆਪਾਂ ਇਧਰ ਨੂੰ ਲੈ ਚੱਲ ਬਾਈ ਤੋਂ ਲੈ ਕੇ ਦੇਵਾਂਗੇ। ਥਣ ਲੇਵਾ ਬਿਲਕੁਲ ਸਾਫ ਆ ਤੇ ਦੁੱਧ ਚੰਗਾ ਝੋਟੀ ਜਿਹੜੀ ਪਾ ਦੂਗੀ ਹਨਾ, ਜੇ ਆਪਾਂ ਗੱਲ ਕਰ ਲਈਏ। ਮੋੜ ਦਾ ਬਾਈ, ਮੋੜ ਦਾ ਥੋੜਾ ਜਿਹਾ ਸ਼ਿੰਗਾਰ ਬਾਈ ਨੇ ਜੇ ਘੱਟ ਲਾਏ ਤੇ ਦੁਕਾਨਾਂ ਜਿਹੜੀਆਂ ਘੱਟ ਲੱਗਦੀਆਂ, ਮੂਰੀ ਮਾਰੀ ਪਈ ਹੁੰਦੀ ਤਾਂ ਦੁੱਗਣੀ ਸੋਹਣੀ ਲੱਗਣੀ ਸੀ ਹਨਾ। ਤੇ ਥਣ ਲੇਵਾ ਬਿਲਕੁਲ ਸਾਫ ਆ, ਕੱਲਾ ਕੱਲਾ ਥਣ ਲੱਗਿਆ ਤੇ ਚੰਗੇ ਜਿਹੜੀ ਦੁੱਧ ਦੀ ਉਮੀਦ ਤੋਂ ਰੱਖਦੇ ਆ। ਤੇ ਆ ਇਹਦਾ ਸਾਹਮਣੇ ਜਿਹੜਾ ਬੱਚਾ ਖੜਾ ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ, ਪੁੱਛ ਕੇ ਦਿੰਨੇ ਆ ਜਾਣਕਾਰੀ। ਤੇ ਮਿੱਤਰੋ ਹਰਿਆਣੇ ਦੇ ਵਿੱਚ ਰਹਿ ਜਾਂਦੀ ਮੰਡੀ ਇਹ ਕਲੋਠੇ ਤੇ ਜ਼ਿਲ੍ਹਾ ਪੈ ਜਾਂਦਾ ਫਤਿਹਾਬਾਦ। ਜਿਹੜੀ ਫਤਿਹਾਬਾਦ ਮੰਡੀ ਲੱਗਦੀ ਹੁੰਦੀ ਸੀ ਉਹ ਇੱਥੇ ਲੱਗਣ ਲੱਗੀ, ਹਰ ਮੰਗਲਵਾਰ ਲੱਗਦੀ ਹੈ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ, ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ ਬਾਈ, ਨਾਮ ਦੱਸੋ ਆਪਣਾ ਪਹਿਲਾਂ।
ਨਾਜ਼ਮ ਸਿੰਘ ਹੈ ਜੀ।
ਠੀਕ ਆ ਬਾਈ ਨਾਜ਼ਮ, ਪਿੰਡ?
ਹੁਕਮ ਵਾਲੀ।
ਹੁਕਮ ਵਾਲੀ, ਜ਼ਿਲ੍ਹਾ ਫਤਿਹਾਬਾਦ।
ਜ਼ਿਲ੍ਹਾ ਫਤਿਹਾਬਾਦ।
ਠੀਕ ਆ, ਤੇ ਨਾਜ਼ਮ ਬਾਈ ਇੱਕ ਵਾਰ ਤਾਂ ਮੋਬਾਈਲ ਨੰਬਰ ਦੱਸਿਓ ਮਾੜਾ ਜਿਹਾ।
94167 76177।
ਠੀਕ ਆ, ਤੇ ਨਾਜ਼ਮ ਬਾਈ ਜੇ ਆਪਾਂ ਇਹਦੀ ਝੋਟੀ ਦੀ ਗੱਲ ਕਰ ਲਈਏ, ਕਿੰਨੇ ਸੂਏ ਆ?
ਤੀਜੇ ਆ ਜੀ।
ਤੀਜੇ ਸੂਏ। ਕੈ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਹੋਏ 20-25 ਦਿਨ ਜੀ।
20-25 ਦਿਨ। ਦੁੱਧ ਬਾਈ ਕਿੰਨਾ?
18 ਲੀਟਰ ਜੀ।
18 ਲੀਟਰ ਪੂਰਾ ਤਿਆਰ ਹੈ ਜਮਾ?
ਤਿਆਰ ਹੈ।
ਤਸੱਲੀ ਕਰਾ ਦੋਗੇ?
ਤਸੱਲੀ ਕਰਾ ਦਾਂਗੇ।
ਠੀਕ ਆ, ਤੇ ਨਾਜ਼ਮ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਰੱਖਦਾ?
1.35 ਹੈ ਜੀ।
1.35, ਮਾਨਤਾਨ ਕਿੰਨਾ ਹੋ ਜਾਊਗਾ?
ਉਹ ਮੌਕੇ ਦੇਖਿਆ ਜੀ।
ਠੀਕ ਆ, ਮੌਕੇ ਤੇ ਕਰਦੇ ਸੌਦਾ ਹੋਣ ਲੱਗਾ।
ਠੀਕ ਹੈ ਜੀ।
ਠੀਕ ਆ।
ਬਾਕੀ ਮੌਕੇ ਤੇ ਮਿੱਤਰੋ ਮਾਣ ਤਾਣ ਜ਼ਰੂਰ ਹੋ ਜੂ। ਤੇ ਚੰਗੀ ਝੋਟੀ 18 ਲੀਟਰ ਬਾਈ ਕਹਿੰਦਾ ਚਵਾ ਦਾਂਗੇ। ਹਰਿਆਣੇ ਦੇ ਵਿੱਚ ਚੰਗੇ ਪਸ਼ੂ ਜਿਹੜੇ ਪਾਲਦੇ ਨੇ ਲੋਕ ਹਨਾ। ਪਿੰਡ ਬਾਈ ਦਾ ਹੁਕਮ ਵਾਲੀ ਆ, ਜ਼ਿਲ੍ਹਾ ਫਤਿਹਾਬਾਦ। ਤੇ ਬਾਕੀ ਗਾਹਕ ਵੀ ਲੱਗਿਆ ਖੜਾ ਮਿੱਤਰੋ। ਤੇ ਤੋਰ ਕੇ ਦਿਖਾਉਣਾ ਝੋਟੀ ਤੇ ਤਾਜੀ ਸੂਈ ਹੋਈ, ਸਾਹਮਣੇ ਬੱਚਾ ਇਸੇ ਦੀ ਆ ਬਾਈ ਬੱਚਾ, ਤੇ ਤਾਜੀ ਸੂਈ ਹੈ। ਬਾਕੀ ਤੁਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਬਾਕੀ ਤਿਲ ਆ ਗਈ ਤੇ ਦੁੱਧ ਚੰਗਾ ਪਾ ਦੂਗੀ। ਤੇ ਤੋਰ ਕੇ ਆਪਾਂ ਤੁਹਾਨੂੰ ਇੱਕ ਵਾਰੀ ਚੈੱਕ ਕਰਾ ਦਈਏ, ਮੂਹਰਲੇ ਥਣ ਤੋਂ ਗਾੜੀ ਤੋਂ ਤਿਲ ਆ ਗਈ ਹਨਾ। ਤੇ ਬਾਕੀ ਬੱਚੇ ਦਾ ਥੋੜਾ ਜ਼ਿਆਦਾ ਕਰਦੀ ਹੈ, ਤਾਜੀ ਸੂਈ ਹੋਈ ਆ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ। ਤੇ ਦੁੱਧ ਚੰਗਾ ਪਾ ਦੂ ਝੋਟੀ ਤੇ ਚੰਗੀ ਹੈਗੀ ਹਨਾ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆ, ਤਾਜੀ ਸੂਈ ਹੋਈ ਹੈ। ਬਾਕੀ ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸਿਓ ਆਪਣਾ।
ਨਾਮ ਬਾਈ ਜਗਰਾਜ।
ਜਗਰਾਜ, ਠੀਕ ਆ। ਤੇ ਜਗਰਾਜ ਪਿੰਡ ਬਾਈ?
ਪਿੰਡ ਰਤੀਆ।
ਰਤੀਆ, ਜ਼ਿਲ੍ਹਾ ਫਤਿਹਾਬਾਦ ਹਨਾ?
ਫਤਿਹਾਬਾਦ ਜ਼ਿਲ੍ਹਾ।
ਠੀਕ ਆ। ਤੇ ਜਗਰਾਜ ਬਾਈ ਨੰਬਰ ਬੋਲੀ ਇੱਕ ਵਾਰੀ ਦਾ।
94662 63822।
ਠੀਕ ਆ। ਤੇ ਜਗਰਾਜ ਬਾਈ ਜਿਹੜੀ ਝੋਟੀ ਆਪਾਂ ਲਈ ਖੜੇ ਆ, ਤੋਰ ਕੇ ਦਿਖਾਈ ਆ, ਕਿੰਨਵੇਂ ਸੂਏ ਆ?
ਤੀਜੇ ਆ ਜੀ।
ਤੀਜੇ ਸੂਏ। ਕੈ ਦਿਨ ਹੋ ਗਏ ਅੱਜ?
ਅੱਜ ਇਹਨੂੰ 18 ਦਿਨ ਹੋ ਗਏ।
18 ਦਿਨ। 18 ਦਿਨ ਬਾਈ?
ਹਾਂ।
ਦੁੱਧ ਕਿੰਨਾ ਇਸ ਟਾਈਮ?
ਦੁੱਧ ਇਸ ਟਾਈਮ 11 ਕਿਲੋ ਹੈ।
11 ਕਿਲੋ। ਤਿਲ ਆ ਗਈ ਹਨਾ?
ਤਿਲ ਹੈ।
ਝੋਟੀ ਬਹੁਤ ਚੰਗੀ ਸੀ ਮਿੱਤਰੋ, ਤਿਲ ਆ ਗੱਲ ਕਰ ਤੇ 18 ਦਿਨਾਂ ਦੀ ਸੂਈ ਹੈ। ਤੇ ਮਗਰ ਬਾਈ ਬੱਚਾ?
ਬੱਚਾ ਕੱਟਾ ਹੈ ਜੀ।
ਕੱਟਾ, ਠੀਕ ਹੈ। ਤੇ ਜਗਰਾ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਤਾ?
80,000।
80,000, ਮਾਣ ਤਾਣ ਹੋ ਜੂ?
ਹਾਂ, ਹੋ ਜੂ ਮਾਣ ਤਾਣ।
ਠੀਕ ਹੈ ਮਿੱਤਰੋ, ਰੇਟ 80,000 ਆ, ਤਿਲ ਆ ਗਈ ਝੋਟੀ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ ਜਗਰਾਜ ਨਾਲ, ਰਤੀਏ ਤੋਂ ਆ, ਪਿੰਡ ਬਾਈ ਦਾ ਰਤੀਆ, ਜ਼ਿਲ੍ਹਾ ਫਤਿਹਾਬਾਦ। ਤੇ ਬਾਕੀ ਇੱਕ ਮਿੱਤਰੋ ਹੋਰ ਆ, ਝੋਟੀ ਥੋੜੀ ਡਰਦੀ ਆ, ਬਾਈ ਕਹਿੰਦਾ ਬਾਹਰ ਨਹੀਂ ਕੱਢੀ ਕਦੇ, ਰੋਸੇ ਰੰਗ 'ਚ ਪੈ ਜਾਂਦੀ ਆ। ਝੋਟੀ ਸ਼ੌਕੀਨ ਆ ਪੂਰੀ ਤੇ ਬਾਕੀ ਕੱਚੀ ਆ, ਕਈ ਕੁ ਦਿਨ ਲੈਂਦੀ ਆ। ਬਾਈ ਨਾਲ ਗੱਲਬਾਤ ਸਾਰੀ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸਿਓ ਆਪਣਾ।
ਮਿਲਖ ਰਾਜ।
ਮਿਲਖ ਰਾਜ।
ਹਾਂਜੀ।
ਠੀਕ ਆ ਬਾਈ ਮਿਲਖ ਰਾਜ, ਪਿੰਡ ਆਪਣਾ ਕਿਹੜਾ ਹੈਗਾ?
ਪਿੰਡ ਕਲੋਠਾ ਹੀ ਆ ਜੀ, ਪਿੰਡ ਹੈ ਜੀ।
ਕਲੋਠਾ ਹੀ ਪਿੰਡ ਆ?
ਹਾਂਜੀ।
ਮੰਡੀ ਵਾਲਾ?
ਹਾਂਜੀ।
ਤੇ ਜ਼ਿਲ੍ਹਾ ਫਤਿਹਾਬਾਦ?
ਜ਼ਿਲ੍ਹਾ ਫਤਿਹਾਬਾਦ।
ਠੀਕ ਆ। ਤੇ ਮਿਲਖ ਰਾਜ ਬਾਈ ਇੱਕ ਵਾਰ ਤਾਂ ਨੰਬਰ ਬੋਲੀ।
94676 51258।
ਠੀਕ ਆ। ਤੇ ਬਾਈ ਜੇ ਆਪਾਂ ਝੋਟੀ ਦੀ ਗੱਲ ਕਰ ਲਈਏ, ਕਿੰਨਵੇਂ ਸੂਏ ਸੂਏ ਇਸ ਵਾਰ?
ਦੂਜਾ ਸੂਆ ਸੂਗੀ ਬਾਈ।
ਦੂਜਾ, ਘਰ ਦੀ ਆਪਣੀ?
ਘਰ ਦੀ ਝੋਟੀ ਆ।
ਠੀਕ ਆ। ਤੇ ਬਾਈ ਪਹਿਲੇ ਸੂਏ ਕਿੰਨਾ ਕੁ ਸੀਗਾ ਦੁੱਧ ਦਾ?
ਪਹਿਲੇ ਸੂਏ 10 ਲੀਟਰ ਦੁੱਧ ਸੀ।
10 ਲੀਟਰ। ਹੁਣ ਕੈ ਕੁ ਦਿਨ ਲੈਂਦੀ ਆ ਬਾਈ?
ਬਸ 10 ਕੁ ਦਿਨ ਕੱਢੂਗੀ।
10 ਕੁ ਦਿਨ। ਥੋੜਾ ਜਿਹਾ ਡਰਦੀ ਹੈ ਨਾ?
ਹਾਂ, ਡਰਦੀ ਹੈ।
ਘਰੋਂ ਕਦੇ ਕੱਢੀ?
ਘਰੋਂ ਨਿਕਲੀ ਨਹੀਂ ਘਰੇ।
ਠੀਕ ਹੈ, ਥੋੜਾ ਡਰਦੀ ਹੈ ਮਿੱਤਰੋ।
ਹਾਂ।
ਬਾਈ ਕਹਿੰਦਾ ਘਰੋਂ ਕੱਢੀ ਨਹੀਂ ਕਦੇ, ਝੋਟੀ ਚੰਗੀ ਹੈਗੀ। ਤੇ ਬਾਈ ਮੰਨ ਲਾ 10 ਦਿਨ ਰਹਿੰਦੀ ਹੈ ਤੇ ਕਿੰਨਾ ਕੁ ਦੁੱਧ ਪਾ ਦੂ ਤੇਰੇ ਹਿਸਾਬ ਨਾਲ?
12-13 ਲੀਟਰ ਦੁੱਧ ਪਾ ਦੂਗੀ।
ਠੀਕ ਹੈ। ਤੇ ਰੇਟ ਬਾਈ ਕੀ ਕਰਤਾ ਮੈਂ?
ਰੇਟ 1.5 ਕਰਦੇ ਆ।
1.5?
ਹਾਂਜੀ।
ਠੀਕ ਹੈ, ਮਾਣ ਤਾਣ ਹੋ ਜੂ?
ਹਾਂ, ਮੌਕੇ ਤੇ ਮਾਣ ਤਾਣ ਹੋ
ਠੀਕ ਹੈ। ਲੈ ਮਿੱਤਰੋ, ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਮੈਂ ਥੋੜਾ ਤੁਹਾਨੂੰ ਪਿੱਛੋਂ ਵੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਤੇ ਬਾਕੀ ਬਾਈ ਦਾ ਪਿੰਡ ਕਲੋਠਾ ਹੈਗਾ ਤੇ ਜ਼ਿਲ੍ਹਾ ਫਤਿਹਾਬਾਦ ਹਨਾ। ਤੇ ਥਣ ਲੇਵਾ ਬਿਲਕੁਲ ਸਾਫ ਆ, ਚਾਰੇ ਥਣ ਅਲੱਗ ਅਲੱਗ ਆ ਤੇ ਤਿਆਰ ਹੁੰਦੀ ਆਉਂਦੀ, ਝੋਟੀ ਚੰਗੀ ਆ, ਥੋੜਾ ਡਰਦੀ ਜ਼ਰੂਰ ਆ, ਇਸ ਕਰਕੇ ਆਪਾਂ ਤੋਰੀ ਨਹੀਂ ਹੈਗੀ ਹਨਾ। ਤੇ ਬਾਈ ਨਾਲ ਸੰਪਰਕ ਤੁਸੀਂ ਕਰ ਲਿਓ। ਤੇ ਪਿੰਡ ਬਾਈ ਦਾ ਕਲੋਠਾ, ਜ਼ਿਲ੍ਹਾ ਫਤਿਹਾਬਾਦ।
ਬਸ ਛੱਡ ਬੱਚਾ, ਜਾਨ ਦੇ ਜਿਹੜੀ ਜਾਂਦੀ ਹੈ। ਉਹ ਭੈਣ ਦੇ ਵੀਰੇ ਗੱਬਣ ਚੰਗਾਤੀ।
ਇੱਧਰ ਹੋ ਜਾ।
ਓਏ ਗੱਬਣ ਸਾਂਭ ਲਾ ਓਏ।
ਜਾਣ ਦੇ ਯਾਰ ਬਲਜੀਤ, ਗੱਲ ਹੈ ਕੋਈ।
ਕੀ ਫਰਕ ਹੈ?
ਉਹ ਛੱਡ ਦੇ।
ਉਹ ਕਹਿੰਦਾ
ਛੱਡ ਦੇ।
ਦੁੱਧ ਲਾਓ ਜੀ।
ਹਾਂ, ਮੱਝ ਦਾ ਮਿੱਤਰੋ ਸੌਦਾ ਜਿਹੜਾ ਹੋ ਗਿਆ।
ਇੱਧਰ ਨੂੰ ਕਰੀ ਮੂੰਹ ਮੈਂ।
ਲੈ ਮਿੱਤਰੋ, ਇੱਕ ਨਾ ਗੱਭਣ ਝੋਟੀ ਤੋਰ ਕੇ ਦਿਖਾਉਣੇ ਆ ਤੇ ਬਾਕੀ ਬਾਈ ਨਾਲ ਕਰਾਂਗੇ ਗੱਲਬਾਤ, ਕਿੰਨਾ ਕੁ ਟਾਈਮ ਲੈਂਦੀ ਹੈ, ਕੀ ਗੱਲਬਾਤ ਆ। ਤੇ ਥਣ ਲੇਵਾ ਸਾਫ ਸੀਗਾ, ਪਰ ਇੱਕ ਪਾਸੇ ਜਿਹੜਾ ਥਣ ਦੀਂਹਦਾ ਵਿੱਚ ਹਨਾ, ਪੰਜ ਥਣ ਨੇ ਮੱਝ ਦੇ ਤੇ ਚੱਲਦਾ ਹੈ ਨਹੀਂ, ਜਮਾਂਦਰੂ ਆ। ਤੇ ਬਾਕੀ ਬਾਈ ਤੋਂ ਪੁੱਛਾਂਗੇ। ਤੇ ਮੋੜ ਦਾ ਬਾਈ ਬੰਨ੍ਹ ਦੇ। ਸਕੀਨ ਝੋਟੀ ਹੈਗੀ ਤੇ ਥੋੜਾ ਜਿਹਾ ਜਿਹੜਾ ਪੰਜਵਾਂ ਥਣ ਉਹਨੇ ਘਾਲਦੀ ਹੈ ਨਾ, ਤੇ ਥਣ ਲੇਵਾ ਬਿਲਕੁਲ ਸਾਫ ਸੀਗਾ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ, ਪੁੱਛ ਕੇ ਦਿੰਨੇ ਤੋਂ ਜਾਣਕਾਰੀ, ਕੀ ਕਰਦਾ, ਕਿੰਨਾ ਮੁੱਲ ਵਾੜੀ ਹੈ ਸਾਰਾ। ਬਾਕੀ ਇੱਕ ਵਾਰ ਤੁਹਾਨੂੰ ਫੇਸ ਬਿਊਟੀ ਆਪਾਂ ਦਿਖਾ ਦਈਏ। ਕਰਦੇ ਹਾਂ ਗੱਲਬਾਤ ਮਿੱਤਰੋ ਬਾਈ ਨਾਲ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ, ਨਾਮ ਦੱਸੋ ਪਹਿਲਾਂ ਆਪਣਾ।
ਨਾਮ ਮੇਰਾ ਸਿੱਧਾ ਜੋਗਿੰਦਰ ਸਿੰਘ ਹੈ, ਊਂ ਪੱਪੂ ਦੇ ਨਾਂ ਤੇ ਜਾਣਦੇ ਮੈਨੂੰ ਜ਼ਿਆਦਾ ਜੀ।
ਠੀਕ ਹੈ, ਜੋਗਿੰਦਰ ਸਿੰਘ ਆ, ਪੱਪੂ ਦੇ ਨਾਂ ਤੇ ਪਿੰਡ ਜਾਣਦੇ ਆ। ਪਿੰਡ ਕਿਹੜਾ ਬਾਈ ਆਪਣਾ?
ਆਲੂਪੁਰ।
ਆਲੂਪੁਰ। ਠੀਕ ਆ। ਤੇ ਪੱਪੂ, ਇੱਕ ਵਾਰੀ ਮੋਬਾਈਲ ਨੰਬਰ ਬੋਲ ਬਾਈ।
98782 81505।
ਠੀਕ ਆ। ਤੇ ਪੱਪੂ, ਜੇ ਆਪਾਂ ਬਾਈ ਆ ਝੋਟੀ ਦੀ ਗੱਲ ਕਰ ਲਈਏ, ਕਿੰਨਵੇਂ ਸੂਏ ਸੂਈ ਇਸ ਵਾਰ?
ਇਹ ਦੂਜੇ ਸੂਏ ਸੂਣੀ ਬਾਈ।
ਦੂਜੇ ਸੂਏ, ਕੈ ਕੁ ਦਿਨਾਂ ਦੀ ਕੱਚੀ ਆ?
ਇਹ ਹਫ਼ਤੇ ਦੀ ਕੱਚੀ ਹੈ ਬਾਈ।
ਇੱਕ ਹਫ਼ਤੇ ਦੀ।
ਹਾਂਜੀ।
ਠੀਕ ਆ। ਤੇ ਬਾਈ ਦੁੱਧ ਕਿੰਨਾ ਕੱਢ ਦੂਗੀ?
ਦੁੱਧ ਪਹਿਲਾਂ ਨੇ 12 ਲੀਟਰ ਕੱਢਿਆ ਨੈਟ ਜੀ।
ਠੀਕ ਆ।
ਹੁਣ 14-15 ਲੀਟਰ ਕੱਢ ਦੂਗੀ।
ਕੱਢ ਦੂ। ਤੇ ਬਾਕੀ ਥੋੜਾ ਥਣ ਜਿਹੇ ਕੰਮ ਗਲਤ ਹਨਾ?
ਹਾਂਜੀ ਬਾਈ, ਥੋੜਾ ਥਣ
ਉਹ ਤਾਂ ਜਮਾਂਦਰੂ ਹੈ ਨਾ, ਚੱਲਦਾ ਤਾਂ ਹੋਣਾ ਨਹੀਂ?
ਚੱਲਦਾ ਹੈ ਜੀ।
ਚੱਲਦਾ ਗਾ?
ਜਮਾਂ ਨਹੀਂ ਝੂਠ ਮਾਰਦੇ, ਚੱਲਦਾ।
ਠੀਕ ਆ, ਹਾਂ, ਦੱਸ ਕੇ ਦਿੱਤਾ ਚੰਗਾ ਨਾ।
ਹਾਂਜੀ।
ਲੈ ਮਿੱਤਰੋ, ਪੰਜ ਥਣ ਨੇ, ਝੋਟੀ ਇੱਕ ਨੰਬਰ ਸੀਗੀ, ਥੋੜਾ ਜਿਹਾ ਪੰਜਵੇਂ ਥਣ ਨੇ ਆਪਾਂ ਕਹਿ ਦਈਏ ਧੱਬਾ ਲੱਗ ਜਾਂਦਾ। ਤੇ ਬਾਈ ਕਹਿੰਦਾ ਚੱਲਦਾ ਗਾ, ਵਿੱਚ ਹੀ ਚੋਇਆ ਜਾਂਦਾ। ਤੇ ਉਹ ਤੁਸੀਂ ਤਸੱਲੀ ਕਰਕੇ ਬਾਈ ਨਾਲ ਸੰਪਰਕ ਕਰਕੇ ਸਾਰੀ ਜਾਣਕਾਰੀ ਲੈ ਲਿਓ। ਤੇ ਪੱਪੂ, ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ?
ਰੇਟ ਬਾਈ 85,000, 80 ਦੀ ਹਾਂ ਨਾ ਹੀ ਹੈ।
85,000, 80 ਦੀ ਹਾਂ ਨਾ।
ਹਾਂਜੀ।
ਮਾਣ ਤਾਣ ਤੋਂ ਵੱਧ ਨਹੀਂ ਹੋਣਾ?
ਕੋਈ ਹਜ਼ਾਰ ਇੱਧਰ ਉੱਧਰ ਹੋ ਸਕਦਾ, ਵੱਧ ਨਹੀਂ।
ਠੀਕ ਹੈ, ਬਾਹਲਾ ਨਹੀਂ।
ਹਾਂਜੀ।
ਲੈ ਮਿੱਤਰੋ, ਬਾਕੀ ਤੁਸੀਂ ਪੱਪੂ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ?
ਆਲੂਪੁਰ।
ਆਲੂਪੁਰਾ, ਜ਼ਿਲ੍ਹਾ ਫਤਿਹਾਬਾਦ ਹਨਾ?
ਮਾਨਸਾ।
ਮਾਨਸਾ ਰਹਿੰਦਾ?
ਹਾਂਜੀ, ਮਾਨਸਾ।
ਜ਼ਿਲ੍ਹਾ ਮਾਨਸਾ।
ਹਾਂ।
ਫਿਰ ਬਾਰਡਰ ਤੇ ਆ ਗਿਆ ਹਨਾ?
ਪੰਜਾਬ ਤੇ ਹਰਿਆਣੇ ਦੇ ਬਾਰਡਰ ਤੇ।
ਹੱਦ ਤੇ ਆ ਗਿਆ। ਬਾਈ ਦਾ ਪਿੰਡ ਆਲੂ ਵਾਲੀ ਆ।
ਹਾਂਜੀ।
ਤੇ ਬਾਕੀ ਜ਼ਿਲ੍ਹਾ ਮਾਨਸਾ ਮਿੱਤਰੋ, ਬਾਈ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ ਪੱਪੂ ਨਾਲ ਹਨਾ। ਤੇ ਸਾਰੀ ਜਾਣਕਾਰੀ ਲੈ ਲਿਓ ਤੇ ਫੇਰ ਜਿਹੜੀ ਝੋਟੀ ਹੈ ਖਰੀਦ ਸਕਦੇ ਹੋ। ਰੇਟ ਜਾਇਜ਼ ਆ ਤੇ ਥੋੜਾ ਜਿਹਾ ਜਿਹੜਾ ਥਣ ਨੇ ਆਪਣਾ ਕੰਮ ਗਾਲਤਾ। ਤੇ ਬਾਕੀ ਬਾਈ ਤੋਂ ਜਾਣਕਾਰੀ ਲੈ ਕੇ ਤੁਸੀਂ ਫੇਰ ਖਰੀਦ ਸਕਦੇ ਹੋ ਮਿੱਤਰੋ।
ਤੇ ਇੱਕ ਤੁਹਾਨੂੰ ਦੋਸਤੋ ਸਸਤੇ ਜਿਹੇ ਮੁੱਲ ਦੀ ਝੋਟੀ ਦਿਖਾਉਣ ਲੱਗਿਆ, ਬੱਚਾ ਹੈਗਾ ਤੇ 1.5 ਕੁ ਮਹੀਨੇ ਦੀ ਬਾਈ ਕਹਿੰਦਾ ਸੂਈ ਆ। ਤੇ ਬਾਕੀ ਥਣ ਲੇਵੇ ਦਾ ਸਾਫ ਹੈਗਾ। ਤੇ ਜਿਵੇਂ ਆਪਾਂ ਕਹਿ ਦਈਏ ਮੋੜਦਾ ਬਾਈ ਮੋੜਦਾ, ਟੁੱਟਵੇਂ ਜੇ ਘਰੋਂ ਆਈ ਆ। ਤੇ ਬਾਕੀ ਆਪਾਂ ਇਹਦੀ ਵੀ ਆਪਾਂ ਗੱਲਬਾਤ ਬਾਈ ਨਾਲ ਕਰਾਵਾਂਗੇ। ਦੋ ਨਗ ਲੈ ਕੇ ਪਹੁੰਚੇ ਸੀ ਬਾਈ ਆਲੂ ਵਾਲੇ ਤੋਂ ਤੇ ਇਹਦੀ ਵੀ ਜਾਣਕਾਰੀ ਲੈ ਕੇ ਦਿੰਦੇ ਆ। ਤੇ ਇਹ ਸੂਈ ਹੋਈ ਹੈ 1.5 ਕੁ ਮਹੀਨੇ ਦੀ, ਬੱਚਾ ਸਾਹਮਣੇ ਆ। ਤੇ ਬੰਨ ਦੇ ਬਾਈ, ਤੇ ਬਾਕੀ ਬਾਈ ਤੋਂ ਦਾ ਰੇਟ ਪੁੱਛ ਕੇ ਦਿੰਦੇ ਆ ਕੀ ਰੇਟ ਕਰਦਾ। ਤੇ ਬਾਈ ਪੱਪੂ, ਇਹ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ, ਇਹ ਕਿੰਨੇ ਸੂਏ ਆ?
ਇਹ ਪਹਿਲੇ ਸੂਏ ਬਾਈ ਹੈ।
ਪਹਿਲੇ ਸੂਏ।
ਹਾਂਜੀ।
ਤੇ ਨਕੱਦੀ ਹੈ ਥੋੜੀ ਹਨਾ?
ਹਾਂ, ਨਕੱਦੀ ਥੋੜੀ ਜੀ।
ਠੀਕ ਆ। ਤੇ ਕਿੰਨੇ ਟਾਈਮ ਦੀ ਸੂਈ ਹੋਗੀ ਬਾਈ?
ਇਹ ਸੂਈ ਹੈਗੀ 1.5 ਕੁ ਮਹੀਨੇ ਦੀ ਜੀ।
1.5 ਮਹੀਨੇ ਦੀ।
ਹਾਂਜੀ।
ਤੇ ਦੁੱਧ ਪੱਪੂ ਇਸ ਟਾਈਮ ਬਾਈ ਕਿੰਨਾ?
ਦੁੱਧ ਹੈਗਾ ਤੇਰੇ 8 ਤੇ 9 ਦੇ ਵਿੱਚ ਵਿੱਚ ਜੀ।
8 ਤੇ 9 ਦੇ ਵਿੱਚ ਵਿੱਚ।
ਹਾਂਜੀ।
ਠੀਕ ਆ। ਤੇ ਪੱਪੂ ਇਹਦਾ ਰੇਟ ਬਾਈ ਫਿਰ?
ਰੇਟ ਇਹਦਾ 65,000 ਰੁਪਏ, ਦੇਣੀ 60,000 ਦੀ ਹਾਂ ਨਾ।
5000 ਰੁਪਏ ਮਾਨਤਾਨ ਕਰ।
ਹਾਂਜੀ ਬਸ।
ਲੈ ਮਿੱਤਰੋ, 65,000 ਰੇਟ ਕਰਦਾ ਬਾਈ, 1.5 ਕੁ ਮਹੀਨੇ ਸੂਈ ਹੋਈ ਆ ਤੇ 8-9 ਲੀਟਰ ਜਿਹੜਾ ਝੋਟੀ ਦਾ ਦੁੱਧ ਆ। ਤੇ ਬਾਕੀ ਬਾਈ ਕਹਿੰਦਾ 60,000 ਰੁਪਏ ਦੇਣੇ ਆ। ਤੇ ਬਾਕੀ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਪੱਪੂ ਨਾਲ, ਆਲੂ ਵਾਲੇ ਪਿੰਡ ਆ ਬਾਈ ਦਾ ਤੇ ਜ਼ਿਲ੍ਹਾ ਮਾਨਸਾ। ਬਾਕੀ ਆ ਝੋਟੀ ਦਾ ਮਿੱਤਰੋ ਸੌਦਾ ਹੋ ਗਿਆ ਤੇ ਪਾਸ ਆ ਬਿਲਕੁਲ ਸਹੀ ਆ ਤੇ ਥਣ ਲੇਵੇ ਦੀ ਬਿਲਕੁਲ ਓਕੇ ਰਿਪੋਰਟ ਸੀਗੀ। ਤੇ ਕਲੋਠਾ ਮੰਡੀ ਆ, ਫਤਿਹਾਬਾਦ ਜ਼ਿਲ੍ਹਾ ਰਹਿ ਜਾਂਦਾ ਤੇ ਬਾਕੀ ਰਤੀਏ ਤੋਂ 10 ਕਿਲੋਮੀਟਰ ਦੂਰ ਆ ਤੇ ਝੁਨੀਰ ਤੋਂ ਹੈਗੀ 12-15 ਕਿਲੋਮੀਟਰ ਦੂਰ ਆ। ਤੇ ਬਾਕੀ ਸੈਂਟਰ ਦੇ ਵਿੱਚ ਮੰਡੀ ਪੈ ਜਾਂਦੀ ਆ। ਜੇਕਰ ਉਧਰੋਂ ਆਉਣਾ ਝੁਨੀਰ ਤੋਂ ਤਾਂ 15 ਕਿਲੋਮੀਟਰ ਦੇ ਕਰੀਬ ਆ ਤੇ ਰਤੀਏ ਤੋਂ ਸਿਰਫ 10 ਕਿਲੋਮੀਟਰ ਦੂਰ ਆ। ਫਤਿਹਾਬਾਦ ਤੋਂ ਹੈਗੀ 25 ਕਿਲੋਮੀਟਰ ਦੂਰ ਆ। ਤੇ ਬਾਕੀ ਤੁਸੀਂ ਆ ਕੇ ਇੱਥੇ ਵਿਜ਼ਿਟ ਕਰਕੇ ਵਧੀਆ ਪਸ਼ੂ ਜਿਹੜਾ ਖਰੀਦ ਸਕਦੇ ਹੋ। ਬਾਕੀ ਮਿੱਤਰੋ ਇੱਕ ਕੱਟੀ ਵੀ ਆਈ ਇੱਥੇ ਤੇ ਕੱਟੀ ਸ਼ਕੀਨ ਹੈ ਨਾ, ਛੋਟੀ ਹੈ। ਤੇ ਆਪਾਂ ਗੱਲ ਕਰ ਲਈ ਤਾਂ ਬਾਈ ਮੱਝ ਵਾਲੇ ਦੇ ਨਾਲ ਹੀ ਆ। ਤੇ ਬਾਕੀ ਇੱਥੇ ਥੋੜੇ ਜਿਹੇ ਪਸ਼ੂ ਜੇ ਘੱਟ ਪਹੁੰਚਦੇ, ਮੰਡੀ ਨਵੀਂ ਆ ਤੇ ਹੌਲੀ ਹੌਲੀ ਜਿਹੜੀ ਇਹ ਮੰਡੀ ਭਰਨ ਲੱਗ ਜੂਗੀ। ਤੇ ਲਿਖਾਈ ਬਹੁਤ ਘੱਟ ਹੈ, ਜੇ ਆਪਾਂ ਗੱਲ ਕਰ ਲਈ ਲਿਖਾਈ ਸਿਰਫ 500 ਰੁਪਈਆ ਖਰੀਦਣ ਵਾਲੇ ਤੇ 500 ਰੁਪਈਆ ਵੇਚਣ ਵਾਲੇ ਤੋਂ, ਤੇ ਜਾਇਜ਼ ਰੇਟ ਆ। ਤੇ ਪਰਚੀ ਪੁਰਚੀ ਹੋਰ ਕੋਈ ਨਹੀਂ ਹੈਗੀ ਤੇ ਚਾਹ ਪਾਣੀ ਅਗਲੇ ਨੂੰ ਪਿਆਉਂਦੇ ਫਰੀ। ਤੇ ਕਈ ਵਾਰ ਭਰਾ ਕਹਿੰਦੇ ਨਾ ਵੀ ਖਰਚਾ ਹੋ ਜੂ ਏਡੀ ਦੂਰ, ਚਾਹ ਪਾਣੀ ਫਰੀ ਹੈ ਬਿਲਕੁਲ। ਤੇ ਤੰਬੂ ਮੰਜੇ ਦਾ ਕੋਈ ਖਰਚਾ ਨਹੀਂ, ਜੇ ਆਪਾਂ ਗੱਲ ਕਰ ਲਈਏ ਤੰਬੂ ਮੰਜਾ ਫਰੀ ਆ। ਤੇ ਤੋਕੜ ਮੱਝਾਂ ਵੀ ਆ ਜਾਂਦੀਆਂ ਤੇ ਸੱਜਰਾਂ ਵੀ ਆ ਜਾਂਦੀਆਂ ਤੇ ਗਾਵਾਂ ਵੀ ਆ ਜਾਂਦੀਆਂ ਜੇ ਆਪਾਂ ਦੇਖੀਏ ਹਨਾ। ਤੇ ਬਾਕੀ ਫਤਿਹਾਬਾਦ ਜਿਹੜੀ ਮੰਡੀ ਲੱਗਦੀ ਸੀ ਉਹ ਮੰਡੀ ਬੰਦ ਹੋਣ ਕਰਕੇ ਜਿਹੜਾ ਇਹ ਭਰਾਵਾਂ ਨੇ ਉਪਰਾਲਾ ਕਰਿਆ ਤੇ ਕਲੋਠੇ ਜਿਹੜੀ ਪਸ਼ੂ ਮੰਡੀ ਲੱਗਣ ਲੱਗੀ ਹੈ ਹਰਿਆਣੇ ਦੇ ਵਿੱਚ ਹੀ। ਫਤਿਹਾਬਾਦ ਤੋਂ ਸਿਰਫ 25 ਕਿਲੋਮੀਟਰ ਦੂਰ ਆ ਤੇ ਰਤੀਏ ਤੋਂ ਹੈਗੀ 10 ਕਿਲੋਮੀਟਰ ਦੂਰ ਆ ਤੇ ਝੁਨੀਰ ਤੋਂ ਹੈਗੀ ਆ 15 ਕੁ ਕਿਲੋਮੀਟਰ ਦੀ ਦੂਰੀ ਤੇ ਆ। ਸੈਂਟਰ ਦੇ ਵਿੱਚ ਮੰਡੀ ਆ ਜਾਂਦੀ ਆ। ਤੇ ਬਾਕੀ ਤੁਸੀਂ ਇੱਥੇ ਪਹੁੰਚ ਕੇ ਤੇ ਵਧੀਆ ਪਸ਼ੂ ਖਰੀਦ ਸਕਦੇ ਹੋ ਹਨਾ।
ਮੰਜਾ ਤੰਬੂ ਫਰੀ ਤੇ ਚਾਹ ਦੀ ਸੇਵਾ ਫਰੀ ਆ। ਤੇ ਰੇਟ ਪਰਚੀ ਦਾ ਜਿਹੜਾ 500 ਰੁਪਏ ਲਿਖਾਈ ਦਾ, 500 ਰੁਪਏ ਹੈਗਾ ਖਰੀਦਣ ਵਾਲੇ ਦਾ, 500 ਹੀ ਵੇਚਣ ਵਾਲੇ ਦਾ। ਤੇ ਪਸ਼ੂ ਵਧੀਆ ਪਹੁੰਚ ਜਾਂਦੇ ਜੀ, 20-25 ਕੁ ਪਸ਼ੂ ਪਹੁੰਚਦੇ ਨੇ, ਹੌਲੀ ਹੌਲੀ ਜਿਹੜਾ ਵਧੀਆ ਪਹੁੰਚਣ ਲੱਗ ਜਾਣਗੇ। ਧੰਨਵਾਦ ਸਾਰੇ ਭਰਾਵਾਂ ਦਾ। ਅੱਜ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸ ਦਿਓ। ਤੇ ਮਿਲਦੇ ਹਾਂ ਦੋਸਤੋ ਜਲਦੀ ਕਿਸੇ ਨਵੀਂ ਮੰਡੀ ਦੇ ਨਾਲ, ਤੇ ਤਬ ਤੱਕ ਲਈ ਦਿਓ ਇਜਾਜ਼ਤ। ਸਾਰੇ ਭਰਾ ਸਹਿਯੋਗ ਕਰਿਆ ਕਰੋ, ਨਵੀਂ ਮੰਡੀ ਨੂੰ ਸਪੋਰਟ ਜਿਹੜੀ ਜ਼ਰੂਰ ਬਣਦੀ ਹੈ ਨਾ। ਤੇ ਬਾਕੀ ਪਰਚੀ ਘੱਟ ਹੈਗੀ, ਤੇ ਜਿਵੇਂ ਆਪਣੇ ਇੱਧਰ ਪੰਜਾਬ ਦੇ ਵਿੱਚ ਪਰਚੀਆਂ ਬਹੁਤ ਜ਼ਿਆਦਾ, ਤੇ ਹਰਿਆਣੇ ਦੀ ਮੰਡੀ ਆ, ਅੱਗੋਂ ਬੰਦ ਵੀ ਹੋ ਗਈ, ਤੇ ਇਹ ਮੰਡੀ ਜਿਹੜੀ ਕਾਮਯਾਬ ਹੋ ਸਕਦੀ ਹੈ ਨਾ। ਤੇ ਮਿਲਦੇ ਹਾਂ ਦੋਸਤੋ ਜਲਦੀ ਕਿਸੇ ਮੰਡੀ ਨਵੀਂ ਦੇ ਨਾਲ।